ਅੱਜ ਸ਼ਿਵਪੁਰੀ ਰੋਡ ਮਾਰਕੀਟ ਐਸੋਸੀਏਸ਼ਨ ਵੱਲੋਂ ਪੰਦਰਾਂ ਅਗਸਤ ਦਾ ਇੱਥੇ ਸ਼ਿਵਪੁਰੀ ਰੋਡ 'ਤੇ ਫੰਕਸ਼ਨ ਕੀਤਾ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਇਲਾਕੇ ਦੇ ਐਮ ਐਲ ਏ ਚੌਧਰੀ ਮਦਨ ਲਾਲ ਬੱਗਾ ਜੀ ਸੀਗੇ, ਜਿੱਥੇ ਅੱਜ ਉਨਾਸੀਵਾਂ ਸੁਤੰਤਰਤਾ ਦਿਵਸ ਝੰਡਾ ਲਹਿਰਾ ਕੇ, ਝੰਡੇ ਨੂੰ, ਤਿਰੰਗੇ ਝੰਡੇ ਨੂੰ ਸਲਾਮੀ ਦੇ ਕੇ ਔਰ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ। ਉੱਥੇ ਹੀ ਇਲਾਕਾ ਨਿਵਾਸੀਆਂ ਦੀ ਮੰਗ 'ਤੇ ਵਿਧਾਇਕ ਮਦਨ ਲਾਲ ਬੱਗਾ ਜੀ ਨੇ ਸ਼ਿਵਪੁਰੀ ਚੌਂਕ ਦੇ ਵਿੱਚ ਜੋ ਹੈ ਹਾਈ ਮਾਸਕ ਲਾਈਟ ਹੈ ਜਿਹੜੀ, ਉਸ ਦਾ ਵੀ ਉਦਘਾਟਨ ਕੀਤਾ। ਉਸ ਦੇ ਨਾਲ ਇਲਾਕੇ ਨੂੰ ਬਹੁਤ ਵੱਡਾ ਫਾਇਦਾ ਹੋਇਆ, ਕਿਉਂਕਿ ਰਾਤ ਨੂੰ ਬਹੁਤ ਜ਼ਿਆਦਾ ਹਨੇਰਾ ਹੁੰਦਾ ਸੀ। ਐਨ ਐਚ ਵਨ ਦੀਆਂ ਲਾਈਟਾਂ ਬੰਦ ਸੀ, ਪਿਛਲੇ ਕਈ ਸਾਲਾਂ ਤੋਂ ਇਹ ਕੰਪਲੇਂਟ ਕਰ ਰਹੇ ਸੀ, ਪਰ ਲਾਈਟਾਂ ਠੀਕ ਨਹੀਂ ਹੋਈਆਂ। ਬੱਗਾ ਜੀ ਨੇ ਆਪਣੇ ਫੰਡ ਤੋਂ, ਕਾਰਪੋਰੇਸ਼ਨ ਤੋਂ ਇਹ ਹਾਈ ਮਾਸਕ ਜਿਹੜਾ ਖੰਭਾ ਲਗਵਾ ਕੇ ਇਲਾਕੇ ਨੂੰ ਇੱਕ ਬਹੁਤ ਵੱਡੀ ਸੁਗਾਤ ਦਿੱਤੀ ਹੈ ਵੀ ਰਾਤ ਨੂੰ ਜਿਹੜੇ ਭੈੜੇ ਅਨਸਰ ਹੈ, ਕੋਈ ਲੁੱਟਾਂ ਖੋਹਾਂ ਵਾਲੇ ਜਾਂ ਹੋਰ, ਕਿਉਂਕਿ ਲੋਕ ਇੱਥੇ ਫੈਮਲੀਆਂ ਨਾਲ ਸੈਰ ਕਰਦੇ ਸੀ ਜਾਂ ਕੁਛ, ਇੱਕ ਡਰ ਦਾ ਮਾਹੌਲ ਬਣਿਆ ਸੀ। ਇਹ ਲਾਈਟ ਲੱਗਣ ਨਾਲ ਇਲਾਕੇ ਨੂੰ ਬਹੁਤ ਵੱਡੀ, ਦੁਕਾਨਦਾਰਾਂ ਨੂੰ ਖਾਸ ਕਰ ਇੱਕ ਰਾਹਤ ਮਿਲੀ ਹੈ। ਬੱਗਾ ਜੀ ਦਾ ਵਿਸ਼ੇਸ਼ ਤੌਰ 'ਤੇ, ਅਮਨ ਬੱਗਾ, ਗੌਰਵ, ਇਹਨਾਂ ਦਾ ਧੰਨਵਾਦ ਕੀਤਾ ਗਿਆ ਸ਼ਿਵਪੁਰੀ ਮਾਰਕੀਟ ਵੱਲੋਂ ਔਰ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ।
ਵਿਕਾਸ ਦੀ ਗੱਲ ਕਰਾਂਗੇ, ਇਹਦੇ ਬੱਗੇ ਨੇ ਬੜੇ ਵਿਕਾਸ ਕਰਾਏ, ਕਿ ਲੱਗਦਾ ਹੈ?
ਦੇਖੋ, ਪ੍ਰਤੱਖ ਨੂੰ ਪ੍ਰਮਾਣ ਦੀ ਪ੍ਰਮਾਣ ਦੀ ਜ਼ਰੂਰਤ ਨਹੀਂ ਹੁੰਦੀ ਹੈ। ਜੋ ਸਾਢੇ ਤਿੰਨ ਸਾਲ ਦੇ ਵਿੱਚ ਮਦਨ ਲਾਲ ਬੱਗਾ ਜੀ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਚਾਹੇ ਕੋਈ ਕਾਂਗਰਸ ਦਾ, ਬੀਜੇਪੀ ਦਾ, ਅਕਾਲੀ ਦਲ ਦਾ, ਕਿਸੇ ਵੀ ਪਾਰਟੀ ਦਾ ਵਿਅਕਤੀ ਉਹਨਾਂ ਕੋਲ ਗਿਆ, ਪਹਿਲ ਦੇ ਆਧਾਰ 'ਤੇ ਉਹ ਕੰਮ ਹੋਇਆ। ਅੱਜ ਦੇਖ ਲਓ, ਗੱਲ ਕਰੀਏ ਬੁੱਢੇ ਨਾਲੇ ਦੀ, ਅੱਜ ਗੱਲ ਕਰੀਏ ਨਾਲਿਆਂ ਦੀ ਵੀ, ਨੋਰਥ ਦੇ ਵਿੱਚ ਜਿੰਨੇ ਵੀ ਨਾਲੇ ਹੈ ਸਾਰੇ ਬਣ ਰਹੇ ਆ। ਦੇਖੋ, ਚਾਂਦ ਸਿਲਮੇ ਵਾਲਾ ਪੁਲ ਪਿਛਲੇ ਬਾਰਾਂ ਸਾਲ ਤੋਂ ਟੁੱਟਿਆ ਹੋਇਆ ਸੀ, ਉਹ ਵੀ ਬੱਗਾ ਜੀ ਦੇ ਕਾਰਜਕਾਲ 'ਚ ਹੀ ਪੂਰਾ ਹੋਇਆ। ਇੱਦਾਂ ਦੇ ਜਿਹੜੇ ਵਿਕਾਸ ਦੇ ਕੰਮ ਹੈ, ਬੱਗਾ ਜੀ ਨੇ ਬਹੁਤ ਜ਼ਿਆਦਾ ਕਰਾਏ ਆ ਔਰ ਅਸੀਂ ਇਲਾਕਾ ਨਿਵਾਸੀ ਉਹਨਾਂ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ।
ਸਭ ਤੋਂ ਪਹਿਲਾਂ ਤਾਂ ਮੁਬਾਰਕਬਾਦ ਦਿਆਂਗਾ ਪੰਦਰਾਂ ਅਗਸਤ ਦੀ, ਕਿਉਂਕਿ ਪੰਦਰਾਂ ਅਗਸਤ ਦਾ ਦਿਹਾੜਾ ਹੈ ਔਰ ਸਭ ਖਾਸ ਤੌਰ ਤੇ ਮਹਾਨ ਸਪੂਤਾਂ ਨੂੰ, ਜਿਨ ਯੋਧਿਆਂ ਨੂੰ, ਜਿਨ੍ਹਾਂ ਨੇ ਇਹ ਆਜ਼ਾਦੀ ਦਾ ਨਿੱਘ ਮਾਣਨ ਵਾਸਤੇ ਸਾਨੂੰ ਇੱਕ ਮੌਕਾ ਦਿੱਤਾ, ਉਹ ਮਹਾਨ ਸਪੂਤਾਂ ਨੂੰ ਮੇਰੇ ਵੱਲੋਂ ਨਮਨ ਹੈ। ਔਰ ਖਾਸ ਤੌਰ ਤੇ ਪੰਜਾਬ ਵਾਸੀਆਂ ਨੂੰ, ਕਿਉਂਕਿ ਪੰਜਾਬ ਇੱਕ ਰੰਗਲਾ ਪੰਜਾਬ, ਸੁਨਹਿਰੀ ਪੰਜਾਬ, ਔਰ ਸਾਡੇ ਸੀ ਐਮ ਸਾਹਿਬ ਦੀ ਸੋਚ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ। ਅੱਜ ਉਸ ਦੀ ਲੜੀ ਵਜੋਂ ਅਸੀਂ ਇੱਥੇ ਸ਼ਿਵਪੁਰੀ ਚੌਂਕ ਵਿੱਚ ਹਾਈ ਮਾਰਕਸ ਲਗਾਇਆ। ਹਾਈ ਮਾਰਕਸ ਦੇ ਨਾਲ ਇਹ ਦੇਖੋ ਕਿੰਨੀ ਰੋਸ਼ਨੀ ਨਾਲ ਲੋਕਾਂ ਦਾ ਚੌਂਕ ਜਿਹੜਾ ਜਗਜਮਗ ਹੋ ਗਿਆ, ਕਿਉਂਕਿ ਪਿਛਲੀਆਂ ਦਿਨਾਂ 'ਚ ਵਾਰਦਾਤਾਂ ਹੁੰਦੀਆਂ ਸੀ, ਵਾਰਦਾਤਾਂ ਕਰਕੇ ਲੋਕਾਂ ਦੀ ਕੰਪਲੇਂਟ ਸੀ ਕਿ ਇੱਥੇ ਲਾਈਟ ਨਾ ਹੋਣ ਕਰਕੇ, ਕਿਉਂਕਿ ਲਾਈਟ ਜਿਹੜੀ ਪਰਲੇ ਪਾਸੇ ਲੱਗੀ ਆ ਉਹ ਨੈਸ਼ਨਲ ਹਾਈਵੇ ਨੇ ਲਗਾਈ ਸੀ, ਔਰ ਕਈ ਵਾਰੀ ਕੰਪਲੇਂਟ ਪਾਉਣ ਤੋਂ ਬਾਵਜੂਦ ਵੀ ਹਾਈ ਨੈਸ਼ਨਲ ਹਾਈਵੇ ਨੇ ਕੋਈ ਪਰਵਾਹ ਨਹੀਂ ਕੀਤੀ, ਤੇ ਅਸੀਂ ਆਪਣੇ ਤੌਰ ਤੇ ਕਾਰਪੋਰੇਸ਼ਨ ਵੱਲੋਂ ਹਾਈ ਮਾਰਕਸ ਦੀ ਲਾਈਟਾਂ ਜਿਹੜੀਆਂ ਲਗਵਾਈਆਂ ਨੇ ਔਰ ਟਰਸਟ ਦੇ ਸਹਿਯੋਗ ਦੇ ਨਾਲ ਇਹ ਅੱਜ ਲਾਈਟਾਂ ਜਿਹੜੀਆਂ ਤਕਰੀਬਨ ਮੇਰੇ ਹਲਕੇ ਸੋਲਾਂ ਵਾਰਡਾਂ ਨੇ, ਸੋਲਾਂ ਲਾਈਟਾਂ ਲੱਗ ਚੁੱਕੀਆਂ ਨੇ। ਆਉਣ ਵਾਲੇ ਟਾਈਮ 'ਚ ਜਿੱਥੇ ਜਿੱਥੇ ਲੋਕ ਕਹਿਣਗੇ ਉੱਥੇ ਲੱਗਣਗੇ। ਔਰ ਮੈਂ ਖਾਸ ਤੌਰ ਤੇ ਡਿੰਪਲ ਰਾਣਾ ਜੀ ਦਾ, ਛੋਟੇ ਭਾਈ ਦਾ ਧੰਨਵਾਦ ਕਰਦਾ ਜੀ, ਟੀਮ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਵਧੀਆ ਫੰਕਸ਼ਨ ਕਰਕੇ ਲੋਕਾਂ ਨੂੰ ਅੱਜ ਪੰਦਰਾਂ ਅਗਸਤ ਦੇ ਬਾਰੇ, ਕਿਉਂਕਿ ਸਾਡੀ ਆਉਣ ਵਾਲੀ ਜਨਰੇਸ਼ਨ, ਉਹਨਾਂ ਨੂੰ ਦੱਸਣ ਦੀ ਲੋੜ ਹੈ ਕਿ ਉਹ ਮਹਾਨ ਸਪੂਤਾਂ ਨੇ, ਮਹਾਨ ਯੋਧਿਆਂ ਨੇ, ਜਿਨ੍ਹਾਂ ਨੇ ਸ਼ਹਾਦਤ ਦੇ ਜਾਮ ਪੀ ਕੇ ਸਾਨੂੰ ਆਜ਼ਾਦੀ ਦਾ ਮੌਕਾ ਦਿੱਤਾ, ਅੱਜ ਉਹਨਾਂ ਨੂੰ ਦੱਸਣ ਦੀ ਲੋੜ ਹੈ। ਅੱਜ ਅਸੀਂ ਚੌਂਕ ਦੇ ਵਿੱਚ ਫੰਕਸ਼ਨ ਕਰਕੇ ਲੋਕਾਂ ਨੂੰ ਔਰ ਪ੍ਰੇਰਿਤ ਵੀ ਕੀਤਾ ਔਰ ਲੋਕਾਂ ਨੂੰ ਦੱਸਿਆ ਕਿ ਅੱਜ ਆਉਣ ਵਾਲੇ ਟਾਈਮ ਅਸੀਂ ਸਰਕਾਰ ਦਾ ਔਰ ਅਕਸ਼ ਜਿਹੜਾ ਹੈਗਾ ਅੱਗੇ ਲੈ ਕੇ ਜਾਣਾ ਔਰ ਲੋਕਾਂ ਦੀ ਡਿਵੈਲਪਮੈਂਟ ਬਾਰੇ ਸਾਡਾ ਸਾਥ ਦੇਣ। ਲੋਕੀ ਸਾਡੇ ਨਾਲ ਪੈਰ ਤੋਂ ਪੈਰ ਸਾਡੇ ਨਾਲ ਤੁਰ ਕੇ ਡਿਵੈਲਪਮੈਂਟ ਦਾ ਸਾਥ ਦੇ ਰਹੇ ਨੇ। ਮੈਂ ਲੋਕਾਂ ਦਾ ਧੰਨਵਾਦ ਕਰਦਾ।